ਸਾਰੀ ਮੁਹੱਬਤ ਤੇ ਸ਼ੁਕਰੀਆ। ਕਵਿਤਾ ਦਾ ਸਿਰਲੇਖ ਹੈ ਜਿੱਤਾਂਗੇ ਅਸੀਂ। ਪਰਚੇ ਹੱਕ ਨਾਰੇ ਜਮਾ ਵਿਦਿਆਰਥੀ, ਪਰਚੇ ਹੱਕ ਨਾਰੇ ਜਮਾ ਵਿਦਿਆਰਥੀ, ਮੀਡੀਆ ਦੇ ਕੈਮਰੇ ਨੂੰ ਨਜ਼ਰ ਆਉਂਦੇ ਐਂਟੀ ਨੈਸ਼ਨਲ ਅੱਤਵਾਦੀ। ਜਿਨ੍ਹਾਂ ਦੀ ਗੱਡੀ ਮਹਿੰਗੀ ਹੈ ਸਾਡੇ ਮਕਾਨਾਂ ਤੋਂ, ਜਿਨ੍ਹਾਂ ਦੀ ਗੱਡੀ ਮਹਿੰਗੀ ਹੈ ਸਾਡੇ ਮਕਾਨਾਂ ਤੋਂ, ਡਰਨ ਲੱਗੇ, ਡਰਨ ਲੱਗੇ, ਪਜਾਮੇ ਗਿੱਲੇ ਕਰਦੇ, ਲਾਠੀ ਚਾਰਜ ਛਾਣਬੀਣ ਕਰਵਾਉਂਦੇ, ਕੇਸ ਪਾਉਂਦੇ, ਕੋਸ਼ਿਸ਼ ਕਰਦੇ ਸੂਰਜ ਤੇ ਪੱਲੀ ਪਾਉਣ ਦੀ। ਨਾਕਾਮ ਕੋਸ਼ਿਸ਼ ਕਰਦੇ ਸੂਰਜ ਤੇ ਪੱਲੀ ਪਾਉਣ ਦੀ। ਬੁੱਝ ਗਏ ਨੇ ਉਹ, ਬੁੱਝ ਗਏ ਨੇ ਉਹ ਖਤਰਾ ਆਪਣੇ ਤਾਜ ਨੂੰ। ਲੁੱਟਦੇ ਮਹਿਲ ਟੁੱਟਦੇ ਸ਼ੀਸ਼ੇ ਜੋ ਵੱਟਿਆਂ ਨਾਲ ਨਾ ਟੁੱਟਦੇ, ਇੱਕ ਨਾਅਰੇ ਨਾਲ ਹੀ ਤੜਕ ਹੁੰਦੇ। ਕਿਵੇਂ ਸਹਿ ਸਕਦੇ ਨੇ ਉਹ ਉਹਨਾਂ ਦੇ ਨੌਕਰ, ਚੌਕੀਦਾਰ, ਡਰਾਈਵਰ ਦੀ ਅਗਲੀ ਪੀੜ੍ਹੀ ਸਵਾਲ ਪੁੱਛੇ, ਜਵਾਬ ਮੰਗੇ, ਗੱਲ ਕੱਟੇ, ਹੱਥਾਂ ਦੇ ਨਾਲ ਨਾਲ ਵਰਤੇ ਆਪਣਾ ਵਿਵੇਕ। ਉਹ ਨਹੀਂ ਚਾਹੁੰਦੇ ਬਹਿ ਕੇ ਮਸਲਾ ਨਿਬੇੜਨਾ, ਉਹ ਨਹੀਂ ਚਾਹੁੰਦੇ ਬਹਿ ਕੇ ਮਸਲਾ ਨਿਬੇੜਨਾ, ਸਾਡੇ ਨਾਲ ਬੈਠਣਾ ਹੀ ਉਹਨਾਂ ਲਈ ਅਸਲੀ ਮਸਲਾ ਹੈ। ਉਹ ਨਹੀਂ ਚਾਹੁੰਦੇ ਬਹਿ ਕੇ ਮਸਲਾ ਨਿਬੇੜਨਾ, ਸਾਡੇ ਨਾਲ ਬੈਠਣਾ ਹੀ ਅਸਲੀ ਮਸਲਾ ਹੈ ਉਹਨਾਂ ਲਈ। ਗੱਲ ਸਿਰਫ ਫੀਸਾਂ ਦੀ ਨਹੀਂ, ਗੱਲ ਸਿਰਫ ਫੀਸਾਂ ਦੀ ਨਹੀਂ, ਉਸ ਪਾਠਕ੍ਰਮ ਦੀ ਵੀ ਹੈ ਜੋ ਚੇਪ ਦੇਵੇਗਾ ਕਾਲਕ ਸਾਡੇ ਚਿੱਟੇ ਦਿਮਾਗਾਂ ਤੇ। ਸੋਚ ਦੀ ਵੀ ਹੈ ਜੋ ਖੋਹ ਲਵੇਗੀ ਸਾਥੋਂ ਸਿੱਖਿਆ, ਨਿੱਜੀ ਹੱਥਾਂ ਦੀ ਵੀ ਹੈ ਜਿਨ੍ਹਾਂ 'ਚ ਜਾਕੜਨਾ ਹੈ ਉਹਨਾਂ ਸਾਨੂੰ ਆਜ਼ਾਦ ਪਰਿੰਦਿਆਂ ਨੂੰ। ਜੇ ਅਸੀਂ ਮੂੰਹ ਤੋਂ ਉਂਗਲ ਚੱਕ ਕੇ ਉਹਨਾਂ ਵੱਲ ਨਾ ਕੀਤੀ ਤਾਂ ਵੇਚ ਦੇਣਗੇ ਉਹ ਸਿੱਖਿਆ, ਵਿਕਾਸ, ਭਵਿੱਖ, ਤੇ ਰੱਖਣਗੇ ਕਿਸੇ ਪੰਜ ਤਾਰਾ ਹੋਟਲ 'ਚ ਪਾਰਟੀ, ਤੇ ਰੱਖਣਗੇ ਕਿਸੇ ਪੰਜ ਤੋਰਾ ਤਾਰਾ ਹੋਟਲ 'ਚ ਪਾਰਟੀ। ਪਾਰਟੀ 'ਚੋਂ ਉੱਠਦਾ ਹਾਸਾ ਮਾਰ ਦੇਵੇਗਾ ਸਾਡੇ ਹਾਸੇ, ਬੋਲਾ ਕਰ ਦੇਵੇਗਾ ਦੇਸ਼ ਨੂੰ। ਪੈਦਾ ਹੋਣਗੀਆਂ ਨਸਲਾਂ ਅੰਨ੍ਹੀਆਂ, ਗੂੰਗੀਆਂ, ਗੁਲਾਮ। ਇੱਕ ਰੰਗ ਭਾਸ਼ਾ 'ਚ ਰੰਗ ਦਿੱਤਾ ਜਾਵੇਗਾ ਰੰਗਲਾ ਵਤਨ। ਉਹਨਾਂ ਦੀ ਦਿਨਚਰਿਆ ਹੈ ਅਧਿਆਪਕਾਂ, ਬੁੱਧੀਜੀਵੀਆਂ ਨੂੰ ਸੜਕਾਂ ਤੇ ਘੜੀਸਣਾ। ਮੈਂ ਤਸਦੀਕ ਕਰਦਾ ਹਾਂ ਉਹ ਕਦੇ ਵੀ ਹਰਾ ਨਹੀਂ ਸਕਦੇ ਸਾਨੂੰ। ਮੈਂ ਤਸਦੀਕ ਕਰਦਾ ਹਾਂ ਉਹ ਕਦੇ ਵੀ ਹਰਾ ਨਹੀਂ ਸਕਦੇ ਸਾਨੂੰ। ਪਾੜਨਗੇ, ਵੰਡਣਗੇ ਜਾਤ ਧਰਮ ਔਕਾਤ ਦੇ ਲੌਲੀਪੌਪ। ਅਸੀਂ ਜੁੜੇ ਰਹਿਣਾ ਤਾਂ ਹੀ ਨਹੀਂ ਹਾਰਾਂਗੇ ਅਸੀਂ। ਇੱਕ ਇੱਕ ਡਾਂਗ ਹੋਰ ਪੱਕਾ ਕਰੇਗੀ ਸਾਡੇ ਇਰਾਦੇ, ਲਹੂ ਦਾ ਇੱਕ ਇੱਕ ਕਤਰਾ ਹੋਰ ਗੂੜ੍ਹਾ ਕਰ ਦੇਵੇਗਾ ਸਾਡੀ ਜਿੱਤ। ਅਸੀਂ ਡੇਗ ਦੇਵਾਂਗੇ ਸਰਕਾਰ, ਮੋਦੀ ਕਰ ਦੇਵਾਂਗੇ ਕੁਰਸੀ। ਅਸੀਂ ਦੇਸ਼ ਦੇ ਰਾਖੇ ਕਿਸੇ ਦੇ ਚਮਚੇ ਨਹੀਂ, ਅਸੀਂ ਦੇਸ਼ ਦੇ ਰਾਖੇ ਕਿਸੇ ਦੇ ਚਮਚੇ ਨਹੀਂ। ਦੇਸ਼ ਦਾ ਭਵਿੱਖ ਹਾਂ, ਦੇਸ਼ ਦਾ ਭਵਿੱਖ ਹਾਂ। ਧੰਨਵਾਦ।